ਲੋਕ ਸਵਾਲ ਕਰਦੇ ਨੇ ਵੀ ਅਸੀਂ ਕਿਹੜਾ ਦਾਨ ਕਰੀਏ ਜਿਹੜਾ ਕਿ ਸਾਡਾ ਰੱਬ ਦੇ ਘਰ 'ਚ ਪ੍ਰਵਾਨ ਹੋ ਜਾਏ। ਹੁਣ ਦੁਨੀਆ ਨੇ ਬੜੇ ਦਾਨ ਕੀਤੇ ਆ ਸਾਧ ਸੰਗਤ। ਕੁਝ ਲੋਕ ਸੋਨਾ ਦਾਨ ਕਰਦੇ ਆ, ਚਾਂਦੀ ਕਰਦੇ ਆ, ਜ਼ਮੀਨ ਜਾਇਦਾਦ ਦਾਨ ਕਰਦੇ ਨੇ, ਧਨ ਪਦਾਰਥ ਦਾਨ ਕਰਦੇ ਨੇ, ਖਾਣ ਪੀਣ ਦੀ ਸਮੱਗਰੀ, ਕੀਮਤੀ ਬਸਤਰ ਤੱਕ ਵੀ ਦੁਨੀਆ ਦਾਨ ਕਰਦੀ ਹੈ। ਪਰ ਮਹਾਰਾਜ ਨੇ ਕਿਹਾ ਵੀ ਨਹੀਂ, ਇਹ ਚੀਜ਼ਾਂ ਬਹੁਤ ਹੀ ਤੁੱਛ ਨੇ। ਸਭ ਤੋਂ ਵੱਡਾ ਦਾਨ ਇੱਕੋ ਹੀ ਦਾਨ ਹੈ, ਪਰ ਪਹਿਲਾਂ ਉਹ ਦਾਨ ਤੈਨੂੰ ਲੈਣਾ ਪਏਗਾ। ਭਾਵ ਉਹ ਦਾਨ ਤੇਰੇ ਕੋਲ ਹੋਏਗਾ, ਤੇਰੇ ਆਪਣੇ ਅੰਦਰ ਹੋਏਗਾ ਨਾ, ਫੇਰ ਤੂੰ ਦੂਜੇ ਨੂੰ ਦਾਨ ਕਰ ਸਕਦਾ। ਇਹੀ ਦਾਨ ਸਭ ਤੋਂ ਵੱਡਾ ਦਾਨ ਹੈ। ਪੁੱਛਿਆ ਕਿਹੜਾ? ਮਹਾਰਾਜ ਕਹਿੰਦੇ ਹਰ ਕਾ ਨਾਮ ਧਿਆਏ ਸੁਣ ਸਭਨਾ ਨੂੰ ਕਰ ਦਾਨ। ਹਰੀ ਦੇ ਨਾਮ ਨੂੰ, ਰੱਬ ਦੇ ਨਾਮ ਨੂੰ, ਗੁਰੂ ਦੀ ਮੱਤ ਨੂੰ ਧਾਰਨ ਕਰ, ਨਾਮ ਨੂੰ ਧਿਆਨ ਨਾਲ ਸੁਣ, ਭਾਵ ਆਪਣਾ ਧਿਆਨ, ਆਪਣੀ ਸੁਰਤੀ ਮਾਲਕ ਦੇ ਹੁਕਮ ਵਿੱਚ, ਬਚਨਾਂ ਵਿੱਚ ਲੈ ਜਾ। ਜਿਸ ਦਿਨ ਉਹਦੇ ਨਾਮ ਦਾ ਬੀਜ ਤੇਰੇ ਅੰਦਰ ਬੀਜਿਆ ਗਿਆ, ਫਿਰ ਕਹਿੰਦੇ ਸਭਨਾਂ ਨੂੰ ਕਰ ਦਾਨ। ਇਸ ਨਾਮ ਨੂੰ, ਰੱਬੀ ਗੁਣਾਂ ਨੂੰ, ਰੱਬੀ ਬਾਣੀ ਨੂੰ, ਗੁਰੂ ਦੇ ਬਚਨਾਂ ਨੂੰ, ਗੁਰੂ ਦੀ ਸਿੱਖਿਆ ਨੂੰ ਸਾਰੀ ਦੁਨੀਆ ਨੂੰ ਦਾਨ ਕਰ। ਇਹੀ ਦਾਨ ਸਭ ਤੋਂ ਵੱਡਾ ਹੈ। ਇਸ ਦਾਨ ਨੇ ਤੇਰਾ ਵੀ ਭਲਾ ਕਰਨਾ ਹੈ ਤੇ ਭਲਿਆ ਇਸ ਦਾਨ ਨੂੰ ਜਿਹੜਾ ਲਏਗਾ ਉਹਦਾ ਵੀ ਭਲਾ ਹੋ ਜਾਏਗਾ।